ਖੀਰਾ ਜਿਹੜਾ ਇਹ 90% ਤੋਂ ਜ਼ਿਆਦਾ ਪਾਣੀ ਹੈ।
ਓਕੇ, ਇਹ ਕੱਟ ਕੇ ਆਲੂ ਚ ਪਾ ਦੇਣਾ ਜੀ?
ਹਾਂ, ਬਿਲਕੁਲ ਜੀ, ਬਿਲਕੁਲ। ਇਹਨੂੰ ਵੀ ਸੇਮ ਉੱਦਾਂ ਪੀਲ ਆਫ ਕਰਨਾ, ਉਹਦੀ ਸਕਿਨ ਉੱਤੋਂ ਲਾਹਣੀ ਹੈ ਤੇ ਇਹਨੂੰ ਕੱਦੂਕਸ ਕਰ ਲੈਣਾ। ਕੱਦੂਕਸ ਕਰਨ ਤੋਂ ਬਾਅਦ ਕੱਪੜੇ 'ਚ ਪਾ ਕੇ ਇਹਦਾ ਵੀ ਆਪਾਂ ਰਸ ਕੱਢ ਲੈਣਾ।
ਠੀਕ ਹੈ।
ਰਸ ਕੱਢ ਕੇ ਜਿਹੜਾ ਆਪਾਂ ਆਲੂ ਵਾਲਾ ਰਸ ਪਹਿਲਾਂ ਕੱਢਿਆ ਸੀ, ਉਹਦੇ ਵਿੱਚ ਇਹਨੂੰ ਮਿਕਸ ਕਰ ਲੈਣਾ।
ਠੀਕ ਹੈ।
ਠੀਕ ਹੈ ਜੀ। ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਰਲਾ ਲੈਣਾ ਜੀ। ਤੇ ਲਾਸਟ ਜਿਹੜੀ ਚੀਜ਼ ਇਹਦੇ ਵਿੱਚ ਪੈਣੀ ਹੈ ਇਸ ਨੁਸਖੇ ਦੇ ਵਿੱਚ, ਜਿਹੜਾ ਕਿ ਤੁਹਾਡੀ ਪਫੀ ਆਈਜ਼ ਨੂੰ ਦੂਰ ਕਰੇਗਾ, ਅੱਖਾਂ ਦੇ ਥੱਲੇ ਜਿਹੜੇ ਬੈਗ ਬਣੇ ਹੋਏ ਨੇ ਉਹਨਾਂ ਨੂੰ ਦੂਰ ਕਰੇਗਾ, ਅੱਖਾਂ ਦੇ ਆਲੇ ਦੁਆਲੇ ਜਿਹੜੇ ਡਾਰਕ ਸਰਕਲ ਹੋਏ ਨੇ ਉਹਨਾਂ ਨੂੰ ਦੂਰ ਕਰੇਗਾ, ਸਕਿਨ ਦੇ ਉੱਤੇ ਕਿਤੇ ਵੀ ਕੋਈ ਦਾਗ ਧੱਬਾ ਹੈਗਾ, ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ ਇਹਨੂੰ।
ਠੀਕ ਹੈ।
ਬਹੁਤ ਅੱਛਾ ਰਿਜ਼ਲਟ ਮਿਲੇਗਾ। ਇਹਦੇ ਵਿੱਚ ਤੁਸੀਂ 3 ਚਮਚੇ ਗਿਣ ਕੇ ਐਲੋਵੇਰਾ ਜੈਲ ਦੇ ਪਾਣੇ ਨੇ। ਐਲੋਵੇਰਾ ਜੈਲ ਤੁਸੀਂ ਬਾਜ਼ਾਰੋਂ ਵੀ ਚੰਗੀ ਕੰਪਨੀਆਂ ਦੀ ਮਿਲ ਜਾਂਦੀ, ਜਿਹੜੀਆਂ ਆਰਗੈਨਿਕ ਹੁੰਦੀਆਂ, ਜਿਹਨਾਂ ਇਹਨੂੰ ਬਣਾ ਕੇ। ਇਹਦੇ ਵਿੱਚ ਇੱਕ ਹੋਰ ਸ਼ਰਤ ਹੈਗੀ ਹੈ ਫਰੂਕੀ ਸਾਹਿਬ, ਬਹੁਤ ਇੰਪੋਰਟੈਂਟ ਗੱਲ ਹੈ। ਇਹ ਬਹੁਤ ਜ਼ਿਆਦਾ ਪਤਲੀ ਬਣਨੀ ਹੈ, ਤੁਹਾਡੀਆਂ ਅੱਖਾਂ ਥੱਲੇ ਟਿਕਣੀ ਨਹੀਂ। ਇਹਨੂੰ ਹਾਰਡ ਅਪ ਕਰਨ ਲਈ ਇਹਨੂੰ ਥੋੜੀ ਦੇਰ ਆਪਾਂ ਨੂੰ ਫਰਿੱਜ 'ਚ ਰੱਖਣਾ ਪੈਣਾ।